ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਜੱਸ ਤੇ ਮੈਂ ਤੁਹਾਨੂੰ ਇਹੀ ਕਹਾਂਗੀ, ਪਹਿਲਾਂ ਤੁਸੀਂ ਚਮਾਰ 1 ਫਿਲਮ ਦੇਖੀ ਤੇ ਉਹਨੂੰ ਵੀ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਪਿਆਰ ਕਰ ਰਹੇ ਹੋ, ਦੇਖ ਰਹੇ ਹੋ, ਤੁਹਾਨੂੰ ਬਹੁਤ ਸੇਧ ਮਿਲੀ ਹੈ ਤੇ ਉਮੀਦ ਕਰਦੇ ਹਾਂ ਚਮਾਰ 2 ਫਿਲਮ ਨੂੰ ਵੀ ਤੁਸੀਂ ਬਹੁਤ ਪਿਆਰ ਦਓਗੇ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਇਹਦੇ ਵਿੱਚ। ਤੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਪੰਜਾਬ 'ਚ ਬਹੁਤ ਕੁਝ ਚੱਲ ਰਿਹਾ ਦੁਨੀਆ ਤੇ, ਬਹੁਤ ਵਹਿਮਾਂ ਭਰਮਾਂ 'ਚ ਇੱਧਰ ਉੱਧਰ ਗੁਲਾਮ ਹੋਈ ਪਈ ਹੈ ਦੁਨੀਆ, ਹੈ ਨਾ? ਤੇ ਸਾਡਾ ਮੈਸੇਜ ਇਹੀ ਹੈ ਬਸ ਵੀ ਕੁਛ ਸਿੱਖੋ, ਤੁਹਾਨੂੰ ਕੋਈ ਸੇਧ ਮਿਲੇ ਇਹਦੇ ਵਿੱਚ, ਤੁਸੀਂ ਦੇਖੋ ਵੀ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀਤਾ, ਹੈ ਨਾ? ਤੇ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਤੁਸੀਂ ਇਹ ਫਿਲਮ ਨੂੰ ਦੇਖੋ ਤੇ ਜਾਗਰੂਕ ਹੋਵੋ ਤੇ ਹੋਰਾਂ ਨੂੰ ਵੀ ਸਮਝਾਓ ਤੇ ਅੱਗੇ ਸ਼ੇਅਰ ਕਰੋ ਇਹ ਫਿਲਮ। ਤੇ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਮੈਡਮ ਨੇ ਦੱਸਿਆ ਹੈਗਾ, ਕਿਉਂਕਿ ਆਪਣੀ ਜਿਹੜੀ ਜਨਤਾ ਹੈ ਕਾਫੀ ਦੱਬੀ ਕੁਚਲੀ ਪਈ ਹੈ ਹਜੇ ਵੀ। ਬੇਸ਼ੱਕ ਆਪਾਂ ਨੂੰ ਆਜ਼ਾਦ ਹੋਇਆਂ ਨੂੰ ਕਾਫੀ ਸਮਾਂ ਹੋ ਗਿਆ, ਲੇਕਿਨ ਆਪਾਂ ਹਜੇ ਵੀ ਆਜ਼ਾਦ ਨਹੀਂ ਹੈਗੇ ਪੂਰੀ ਤਰ੍ਹਾਂ ਤੇ ਅੱਜ ਵੀ ਅਸੀਂ ਗੁਲਾਮੀ ਦੇ ਜੰਜੀਰਾਂ ਦੇ ਵਿੱਚ ਜੀ ਰਹੇ ਹਾਂ। ਬੇਸ਼ੱਕ ਅਸੀਂ ਅੰਗਰੇਜ਼ਾਂ ਦੇ ਗੁਲਾਮ ਨਹੀਂ ਹੈਗੇ, ਲੇਕਿਨ ਸਾਡੇ ਦੇਸ਼ ਦੇ ਵਿੱਚ ਕਾਫੀ ਐਸੇ ਚੌਧਰੀ ਹੈਗੇ ਆ ਜਿਨ੍ਹਾਂ ਨੇ ਅੱਜ ਵੀ ਸਾਨੂੰ ਗੁਲਾਮ ਰੱਖਿਆ ਹੋਇਆ ਤੇ ਆਪਾਂ ਉਹਨਾਂ ਨੂੰ ਖੁਦਾ ਸਮਝੀ ਬੈਠੇ ਹਾਂ। ਤਾਂ ਸਾਨੂੰ ਪਤਾ ਲੱਗੇ ਜੇ ਅਸੀਂ ਸੰਵਿਧਾਨ ਨੂੰ ਪੜ੍ਹੀਏ ਕਿ ਅਸੀਂ ਅਸਲ ਦੇ ਵਿੱਚ ਹੈ ਕੀ। ਮਨੁੱਖਤਾ ਸਭ ਤੋਂ ਵੱਡਾ ਧਰਮ ਹੈ ਤੇ ਸਾਨੂੰ ਬਾਬਾ ਸਾਹਿਬ ਦਾ ਸੰਵਿਧਾਨ ਆ ਜਿਹੜਾ ਉਹ ਕੀ ਸਿੱਖਿਆ ਦਿੰਦਾ, ਅਸੀਂ ਉਹ ਸੰਵਿਧਾਨ ਨੂੰ ਨਹੀਂ ਪੜ੍ਹ ਸਕਦੇ ਤਾਂ। ਲੇਕਿਨ ਜੇ ਆਪਾਂ ਇੱਦਾਂ ਦੀਆਂ ਫਿਲਮਾਂ ਨਾਲ ਜੁੜਦੇ ਹਾਂ, ਇੱਦਾਂ ਦੀਆਂ ਫਿਲਮਾਂ ਸਮਾਜ ਦੇ ਵਿੱਚ ਬਣਦੀਆਂ ਨੇ ਜੋ ਕਿ ਆਪਣੇ ਗਰੀਬ ਜਨਤਾ ਨੂੰ ਇੱਕ ਵਧੀਆ ਸੇਧ ਦਿੰਦੀਆਂ ਨੇ, ਤਾਂ ਉਹਦੇ ਨਾਲ ਕਾਫੀ ਸਮਾਜ ਦੇ ਵਿੱਚ ਇੱਕ ਨਵਾਂ ਬਦਲਾਅ ਆਊਗਾ। ਤਾਂ ਮੈਂ ਚਾਹੁੰਦਾ ਵੀ ਇੱਦਾਂ ਦੀਆਂ ਫਿਲਮਾਂ ਲਗਾਤਾਰ ਬਣਦੀਆਂ ਰਹਿਣੀਆਂ ਚਾਹੀਦੀਆਂ ਨੇਗੀਆਂ ਤੇ ਜਿਹਦੇ ਨਾਲ ਕਿ ਸਮਾਜ ਆਪਣਾ ਅੱਗੇ ਵੱਧ ਸਕੇ, ਸਾਨੂੰ ਪਤਾ ਲੱਗੇ ਵੀ ਸਾਨੂੰ ਬਾਬਾ ਸਾਹਿਬ ਨੇ ਕੀ ਕੀ ਸਮਾਜ ਸਾਨੂੰ ਕੀ ਕੀ ਦੇਣ ਦੇ ਕੇ ਗਏ ਆ। ਇਹੀ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ। ਤੇ ਬਾਕੀ ਸਮਾਜ ਦੇ ਵਿੱਚ ਜੋ ਵੀ ਫਿਲਮਾਂ ਆਪਾਂ ਦੇਖਦੇ ਹਾਂ, ਬਸ ਇੱਕ ਸਟੋਰੀ ਹੁੰਦੀ ਹੈ ਵੀ ਠੀਕ ਹੈ ਜੀ, ਮੁੰਡਾ ਕੁੜੀ ਨੂੰ ਭਜਾ ਕੇ ਲੈ ਗਿਆ, ਉਸ ਤੋਂ ਬਾਅਦ ਉਹ ਵਿਲਨ ਆ ਗਿਆ ਵਿੱਚ ਵਿਚਾਲੇ ਤੇ ਬਸ ਉੱਥੇ ਤੱਕ ਹੀ ਆਪਣਾ ਉਹੀ ਕੁਝ ਦਿਖਾਈ ਜਾਂਦੇ ਆ ਲੋਕਾਂ ਨੂੰ। ਮਤਲਬ ਸਾਨੂੰ ਕੋਈ ਇਸ ਚੀਜ਼ ਤੋਂ ਜਾਗਰੂਕ ਨਹੀਂ ਹੋਣ ਦਿੱਤਾ ਜਾ ਰਿਹਾ ਵੀ ਅਸੀਂ ਹਾਂ ਕੀ ਹਾਂ। ਸੱਚੀ ਸੇਧ ਵਾਲੀ ਕੋਈ ਫਿਲਮ ਬਣ ਹੀ ਨਹੀਂ ਰਹੀ, ਸਿਰਫ ਇਹੀ ਕੁਝ ਬਣ ਰਿਹਾ ਹੈਗਾ, ਨੱਚ ਲਓ, ਗਾ ਲਓ ਤੇ ਮੁੰਡਾ ਕੁੜੀ ਨੂੰ ਲੈ ਕੇ ਭੱਜ ਗਿਆ, ਉਦੋਂ ਬਾਅਦ ਕੁੜੀ ਦੇ ਘਰ ਦੇ ਆ ਗਏ। ਬਸ ਆਪਾਂ ਅੱਜ ਤੱਕ ਜਿੰਨੀਆਂ ਫਿਲਮਾਂ ਦੇਖੀਆਂ ਨੇ ਇੱਥੇ ਤੱਕ ਹੀ ਸੀਮਿਤ ਨੇ। ਉਹਨਾਂ ਦੇ ਵਿੱਚ ਕੋਈ ਗੱਲ ਨਹੀਂ ਕਿ ਸਾਨੂੰ ਸੰਵਿਧਾਨ ਦੇ ਵਿੱਚ ਕੀ ਮਿਲਿਆ, ਕੀ ਸਾਡੇ ਪੁਰਖਿਆਂ ਨੇ ਕੀਤਾ ਸੀਗਾ, ਕੀ ਅਸੀਂ ਹੈਗੇ ਹਾਂ। ਇਸ ਚੀਜ਼ ਤੋਂ ਸਾਨੂੰ ਬਿਲਕੁਲ ਗੁਲਾਮ ਰੱਖਿਆ ਗਿਆ ਹੈ ਤੇ ਅੱਜ ਵੀ ਅਸੀਂ ਗੁਲਾਮ ਆ। ਤੇ ਐਦਾਂ ਦੀਆਂ ਫਿਲਮਾਂ ਬਣੀਆਂ ਤਾਂ ਅਸੀਂ ਆਜ਼ਾਦ ਹੋ ਸਕਦੇ ਹਾਂ, ਸਾਨੂੰ ਪਤਾ ਲੱਗ ਸਕਦਾ ਅਸੀਂ ਕੁਝ ਨਵਾਂ ਜ਼ਿੰਦਗੀ ਦੇ ਵਿੱਚ ਕਰ ਸਕਦੇ ਹਾਂ। ਸੋ ਇਹੀ ਮੇਰੀ ਬੇਨਤੀ ਹੈ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਸਪੋਰਟ ਦਿਓ। ਜੋ ਵੀ ਸਰ ਦਾ ਉਪਰਾਲਾ ਹੈ, ਜਿਨ੍ਹਾਂ ਨੇ ਵੀ ਇਸ ਫਿਲਮ ਵਾਸਤੇ ਸਾਨੂੰ ਮਤਲਬ ਚੁਣਿਆ ਹੈ, ਤਾਂ ਉਹਨਾਂ ਦਾ ਬਹੁਤ ਅੱਛਾ ਉਪਰਾਲਾ ਹੈ ਤੇ ਹੋਰ ਵੀ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਸਮਾਜ ਦੇ ਵਿੱਚ ਬਣਦੀਆਂ ਰਹਿਣਗੀਆਂ ਜੇ ਤੁਸੀਂ ਇਸ ਫਿਲਮ ਨੂੰ ਸਪੋਰਟ ਕਰੋਗੇ ਤਾਂ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਮੈਡਮ ਨੇ ਤੇ ਵੀਰ ਨੇ ਦੱਸਿਆ ਹੀ ਆ ਕਿ ਅੱਜ ਕੱਲ੍ਹ ਜਿਹੜਾ ਮਾਹੌਲ ਹੈਗਾ ਤੇ ਉਹ ਬੁਰੀ ਤਰ੍ਹਾਂ ਹੀ ਚੱਲ ਰਿਹਾ ਹੈਗਾ। ਜੇ ਆਪਾਂ ਦੇਖੀਏ, ਕੋਈ ਜਿਹੜੀ ਆਪਾਂ ਨੂੰ ਸੇਧ ਦੇਣ ਵਾਲੀ ਫਿਲਮ ਹੈਗੀ, ਉਹ ਤਾਂ ਕੋਈ ਦੇਖ ਹੀ ਨਹੀਂ ਰਿਹਾ, ਕਿਉਂਕਿ ਜਿਹੜਾ ਬੁਰਾ ਅਸਰ ਪਾ ਰਹੀਆਂ ਨੇ ਆਪਣੇ 'ਤੇ, ਉਹ ਹਰ ਇੱਕ ਉਹਨੂੰ ਲਾਇਕ ਕਰ ਰਿਹਾ ਹੈਗਾ, ਲਾਇਕ ਕਮੈਂਟ ਉਹਨੂੰ ਵੱਧ ਤੋਂ ਵੱਧ ਦੇ ਰਹੇ ਨੇ। ਕਿਉਂਕਿ ਅਸੀਂ ਚਾਹੁੰਦੇ ਹੈਗੇ ਵੀ ਤੁਸੀਂ ਇਹ ਬਾਬਾ ਸਾਹਿਬ ਦੀ ਫਿਲਮ ਦੇਖੋ ਅਤੇ ਤੁਹਾਨੂੰ ਕੁਛ ਨਾ ਕੁਛ ਸੇਧ ਮਿਲੂਗੀ ਅਤੇ ਗੁਰੂ ਰਵਿਦਾਸ ਜੀ ਦੀਆਂ ਦੱਸੀਆਂ ਹੋਈਆਂ ਪੰਕਤੀਆਂ ਦਾ ਸਭ ਕੁਛ ਪਤਾ ਲੱਗੂਗਾ। ਜੇ ਆਪਾਂ ਸੋਚੀਏ, ਉਹ ਆਮ ਫਿਲਮਾਂ ਤਾਂ ਜਦੋਂ ਮਰਜ਼ੀ ਦੇਖ ਸਕਦੇ ਹੈਗੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵਧੀਆ ਚੀਜ਼ ਦੇਖੋ ਅਤੇ ਵਧੀਆ ਤੁਹਾਨੂੰ ਕੋਈ ਚੀਜ਼ ਮਿਲੇ ਦੇਖਣ ਨੂੰ। ਇਹੀ ਚੀਜ਼ ਚਾਹੁੰਦੇ ਹਾਂ, ਇਹਨੂੰ ਵੱਧ ਤੋਂ ਵੱਧ ਲਾਇਕ ਅਤੇ ਕਮੈਂਟ ਕਰਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਾਂ ਤੁਹਾਡਾ ਸਵਾ ਲੱਖ ਸਿੰਘ ਖਾਲਸਾ ਜੀ। ਹਾਂਜੀ, ਮੈਂ ਤਾਂ ਆਪ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਚਮਾਰ ਸਾਹਿਬ ਭਾਗ 1 ਬਣਿਆ ਸੀਗਾ, ਉਹਨੂੰ ਤੁਹਾਨੂੰ ਬਹੁਤ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਨੇ। ਹੁਣ Chamaar Saab 2 ਆਈ ਆ ਤੇ ਉਹਨੂੰ ਵੀ ਤੁਸੀਂ, ਜਿਹੜੀ ਹੁਣ Chamaar Saab 2 ਆਏਗੀ, ਉਹ ਵੀ ਤੁਹਾਨੂੰ ਬਹੁਤ ਸਿੱਖਿਆਵਾਂ ਦੇਵੇਗੀ ਤੇ ਉਹਨੂੰ ਵੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਵੇਂ ਆਪਾਂ ਫੋਨ ਦੇਖਦੇ ਹਾਂ, ਬਸ ਉਹਦੇ ਵਿੱਚ ਚੰਗੀਆਂ ਫਿਲਮਾਂ ਦੇਖੋ ਜੀ, ਨਹੀਂ ਤਾਂ ਬਸ ਆਪਣਾ ਫੋਨ ਰੱਖ ਕੇ ਬਹਿ ਜਾਇਆ ਕਰੋ ਜੀ।
ਵੈਰੀ ਗੁੱਡ, ਵੈਰੀ ਗੁੱਡ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ।